ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Mandeep Punjabi VIRSA channel ਵਿੱਚ। ਤੇ ਅੱਜ ਅਸੀਂ ਲੈ ਕੇ ਆਏ ਜੀ ਦਿਓਰ ਭਾਬੀ ਦੇ ਰਿਸ਼ਤੇ ਤੇ ਨੋਕ ਝੋਕ ਵਾਲੀਆਂ ਬੜੀਆਂ ਹੀ ਪਿਆਰੀਆਂ ਬੋਲੀਆਂ। ਇਹ ਇੱਕ ਅਨਿੱਖੜਵਾਂ ਜਿਹੜਾ ਆ ਰੰਗ ਬੰਨ੍ਹਦੀਆਂ ਨੇ ਬੋਲੀਆਂ ਵਿਆਹਾਂ ਸ਼ਾਦੀਆਂ ਵਿੱਚ, ਤੇ ਬੜੀ ਸੋਹਣਾ ਇਹ 'ਚ ਹਾਸਾ ਠੱਠਾ ਵਿਅੰਗ ਜਿਹੜਾ ਕੀਤਾ ਜਾਂਦਾ ਇੱਕ ਦੂਜੇ ਵੱਲੋਂ, ਤੇ ਕਿਸੇ ਵੱਲੋਂ ਵੀ ਇਹਨਾਂ ਵਿੱਚ ਗੁੱਸਾ ਨਹੀਂ ਕੀਤਾ ਜਾਂਦਾ, ਤੇ ਇੱਕ ਮਨੋਰੰਜਨ ਦਾ ਸਾਧਨ ਆ। ਤੇ ਆਓ ਸ਼ੁਰੂ ਕਰਦੇ ਹਾਂ ਪੰਜਾਬੀ ਬੋਲੀਆਂ। ਲਿਆ ਦਿਓਰਾ ਤੇਰੇ ਕੱਪੜੇ ਧੋ ਦਿਆਂ, ਲਿਆ ਦਿਓਰਾ ਤੇਰੇ ਕੱਪੜੇ ਧੋ ਦਿਆਂ, ਨਾਲੇ ਧੋ ਦਿਆਂ ਪਰਨਾ ਛੋਟੇ ਦਿਓਰ ਬਿਨਾਂ, ਦਿਓਰ ਬਿਨਾਂ ਨੀ ਸਰਨਾ ਛੋਟੇ ਦਿਓਰ ਬਿਨਾਂ, ਦਿਓਰ ਬਿਨਾਂ ਨੀ ਸਰਨਾ ਛੋਟੇ ਦਿਓਰ ਬਿਨਾਂ, ਦਿਓਰ ਬਿਨਾਂ ਨੀ ਸਰਨਾ ਛੋਟੇ ਦਿਓਰ ਬਿਨਾਂ। ਨਾ ਤਾਂ ਭਾਬੀਏ ਅੱਡ ਮੈਂ ਹੋਣਾ, ਨਾ ਤਾਂ ਭਾਬੀਏ ਅੱਡ ਮੈਂ ਹੋਣਾ, ਨਾ ਕਰਾਉਣੀ ਕੰਧ ਨੀ, ਤੂੰ ਦੇ ਦੇ ਗਾਲਾਂ ਹੱਸ ਕੇ ਜਾਊਂਗਾ ਲੰਘ ਨੀ, ਤੂੰ ਦੇ ਦੇ ਗਾਲਾਂ ਹੱਸ ਕੇ ਜਾਊਂਗਾ ਲੰਘ ਨੀ, ਤੂੰ ਦੇ ਦੇ ਗਾਲਾਂ। ਤੇਰਾ ਮੇਰਾ ਪਿਆਰ ਭਾਬੀਏ ਦੰਦ ਕਿਰਚਦਾ ਵੇੜਾ, ਤੇਰਾ ਮੇਰਾ ਪਿਆਰ ਭਾਬੀਏ ਦੰਦ ਕਿਰਚਦਾ ਵੇੜਾ, ਦੋਵਾਂ ਵਿੱਚੋਂ ਮੈਂ ਮੁੱਕ ਜਾਵਾਂ ਮੁੱਕ ਜੇ ਰੋਜ਼ ਦਾ ਝੇੜਾ, ਰੱਬ ਜਸਮੇਲ ਕੁਰੇ ਦੁੱਖ ਨਾ ਦਿਖਾਵੇ ਤੇਰਾ, ਰੱਬ ਜਸਮੇਲ ਕੁਰੇ ਦੁੱਖ ਨਾ ਦਿਖਾਵੇ ਤੇਰਾ, ਰੱਬ ਜਸਮੇਲ ਕੁਰੇ ਦੁੱਖ ਨਾ ਦਿਖਾਵੇ ਤੇਰਾ, ਰੱਬ ਜਸਮੇਲ ਕੁਰੇ। ਮਾਘ ਮਹੀਨੇ ਬੇਰ ਬਥੇਰੇ, ਮਾਘ ਮਹੀਨੇ ਬੇਰ ਬਥੇਰੇ, ਸਾਉਣ ਮਹੀਨੇ ਪੀਲਾਂ ਜੋਗੀ ਮੈਂ ਹੋਵਾਂ, ਤੈਨੂੰ ਭਾਬੀਏ ਕੀਲਾਂ ਜੋਗੀ ਮੈਂ ਹੋਵਾਂ, ਤੈਨੂੰ ਭਾਬੀਏ ਕੀਲਾਂ ਜੋਗੀ ਮੈਂ ਹੋਵਾਂ, ਤੈਨੂੰ ਭਾਬੀਏ ਕੀਲਾਂ ਜੋਗੀ ਮੈਂ ਹੋਵਾਂ। ਨੀ ਗੁਲਾਬੀ ਅੱਖੀਆਂ, ਨੀ ਸ਼ਰਾਬੀ ਅੱਖੀਆਂ, ਨੀ ਗੁਲਾਬੀ ਅੱਖੀਆਂ, ਨੀ ਸ਼ਰਾਬੀ ਅੱਖੀਆਂ, ਮੁਰਗਾਬੀ ਵਰਗੀ ਭਾਬੀ ਦਿਓਰ ਚੱਲੇ ਪੱਖੀਆਂ, ਨੀ ਮੁਰਗਾਬੀ ਵਰਗੀ ਭਾਬੀ ਦਿਓਰ ਚੱਲੇ ਪੱਖੀਆਂ, ਨੀ ਮੁਰਗਾਬੀ ਵਰਗੀ ਭਾਬੀ ਦਿਓਰ ਚੱਲੇ ਪੱਖੀਆਂ। ਦਿਓਰ ਵਿਆਹਿਆ ਕੀ ਸੁੱਖ ਪਾਇਆ, ਦਿਓਰ ਵਿਆਹਿਆ ਕੀ ਸੁੱਖ ਪਾਇਆ, ਵੰਡਦੀ ਫਿਰਾਂ ਪੰਜੀਰੀ ਛੋਟੇ ਦਿਓਰ ਬਿਨਾਂ, ਕੌਣ ਦੁੱਖਾਂ ਦਾ ਸੀਰੀ ਛੋਟੇ ਦਿਓਰ ਬਿਨਾਂ, ਕੌਣ ਦੁੱਖਾਂ ਦਾ ਸੀਰੀ ਛੋਟੇ ਦਿਓਰ ਬਿਨਾਂ, ਕੌਣ ਦੁੱਖਾਂ ਦਾ ਸੀਰੀ ਛੋਟੇ ਦਿਓਰ ਬਿਨਾਂ। ਨਾ ਭਾਬੀ ਮੈਂ ਵਿਆਹ ਕਰਵਾਉਣਾ, ਨਾ ਭਾਬੀ ਮੈਂ ਵਿਆਹ ਕਰਵਾਉਣਾ, ਨਾ ਕਰਵਾਉਣੀ ਕੰਧ ਨੀ, ਤੂੰ ਗਲਗਲ ਵਰਗੀ ਮੈਨੂੰ ਬੜੀ ਪਸੰਦ ਨੀ, ਤੂੰ ਗਲਗਲ ਵਰਗੀ ਮੈਨੂੰ ਬੜੀ ਪਸੰਦ ਨੀ, ਤੂੰ ਗਲਗਲ ਵਰਗੀ। ਤੋ ਇਹ ਸੀ ਜੀ ਬਹੁਤ ਹੀ ਪਿਆਰੀਆਂ ਜੀਆਂ ਬੋਲੀਆਂ। ਤੇ ਜੇਕਰ ਵੀਡੀਓ ਵਧੀਆ ਲੱਗੇ ਪਲੀਜ਼ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ। ਇਹਦੇ ਨਾਲ ਇੱਕ ਹੱਲਾਸ਼ੇਰੀ ਮਿਲਦੀ ਆ। ਵੀਡੀਓ ਵੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।